ਕਿਸਾਨਾਂ ਦੇ ਸੰਘਰਸ਼ ਅੱਗੇ ਡੀਸੀ ਨੂੰ ਵੀ ਝੁਕਣਾ ਪਿਆ ਤੇ ਆਖਰ ਨੂੰ ਡੀਸੀ ਕਿਸਾਨਾਂ ਦੇ ਸੰਘਰਸ਼ ਵਿੱਚ ਸ਼ਾਮਲ ਹੋ ਕੇ ਮੰਗ ਪੱਤਰ ਲਿਆ। ਅੱਗੇ ਦੀ ਰਣਨੀਤੀ ਆ ਜੋ ਕਿਸਾਨ ਦੱਸਣਗੇ ਕੀ ਆ।
ਸਾਡੇ ਨੁਮਾਇੰਦੇ ਅੱਧੇ ਘੰਟੇ ਤੋਂ ਖੜੇ ਆ, ਜਦੋਂ ਤੱਕ ਇਹ ਮੰਗ ਪੱਤਰ, ਪਹਿਲਾਂ ਤਾਂ ਸਾਡੇ ਨੁਮਾਇੰਦੇ ਇਹਦੇ ਆਫਿਸ ਜਾ ਕੇ ਮੰਗ ਪੱਤਰ ਦੇਣ ਗਏ ਸੀ, ਹੁਣ ਡੀਸੀ ਸਾਹਿਬ ਖੁਦ ਆ ਕੇ ਤੇ ਲਊਗਾ, ਉਦੋਂ ਤੱਕ ਅਸੀਂ ਰੋਡ ਜਾਮ ਰੱਖਾਂਗੇ। ਪਹਿਲਾਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਈਡ ਤੇ ਜੋ ਵੀ ਅਸੀਂ ਆਪਣਾ ਜੋ ਵੀ ਸਾਡੀ ਜਥੇਬੰਦੀ ਨੇ ਬੋਲਿਆ ਸੀ, ਅਸੀਂ ਉਹਦੇ ਅਕੋਰਡਿੰਗ ਬੈਠ ਕੇ ਸ਼ਾਂਤਮਈ ਧਰਨਾ ਦੇ ਰਹੇ ਸੀ, ਬਟ ਹੁਣ ਸਾਡੇ ਬੰਦਿਆਂ ਨੂੰ ਅੱਧਾ ਘੰਟਾ ਵੇਟ ਕਰਵਾਉਣ ਤੋਂ ਬਾਅਦ ਕਹਿ ਦਿੱਤਾ ਜਾਂਦਾ ਕਿ ਉਹ ਲੰਚ ਕਰਨ ਗਏ ਆ। ਲੰਚ ਕਰਨ ਦਾ ਟਾਈਮ ਤਿੰਨ ਵਜੇ ਦਾ ਕਿਹੜਾ, ਉਹਨਾਂ ਨੂੰ ਪਤਾ ਨਾਲੇ ਵੀ ਚੱਲ ਰਿਹਾ ਬਾਹਰ ਧਰਨਾ ਚੱਲ ਰਿਹਾ। ਉਹਨਾਂ ਦਾ ਮੰਗ ਪੱਤਰ ਪਹਿਲਾਂ ਮਿਲ ਕੇ ਆਇਆ, ਪਹਿਲਾਂ ਬੋਲਿਆ ਕਿ ਹਾਂ ਮੈਂ ਲਊਂਗਾ ਮੰਗ ਪੱਤਰ। ਹੁਣ ਜਦੋਂ ਅੱਧੇ ਘੰਟੇ ਤੋਂ ਬੋਲ ਰਿਹਾ, ਦੋ ਮਿੰਟ ਚ ਆ ਰਿਹਾ, ਤਿੰਨ ਮਿੰਟ ਚ ਆ ਰਿਹਾ, ਇਸੇ ਤਰ੍ਹਾਂ ਹੀ ਟਾਲ ਮਟੋਲ ਕਰ ਰਿਹਾ। ਬਟ ਹੁਣ ਜਥੇਬੰਦੀ ਨੇ ਜੋ ਵੀ ਫੈਸਲਾ ਲਿਆ ਕਿ ਰੋਡ ਜਾਮ ਕੀਤਾ ਜਾਊਗਾ ਜਦੋਂ ਤੱਕ ਡੀਸੀ ਲੁਧਿਆਣਾ
ਸਾਡੇ ਕਹਿੰਦੇ ਸਾਰੀ ਦਿਹਾੜੀ ਨਾ ਆਉਣ, ਮੰਗ ਮੰਗ ਪੱਤਰ ਰਹਿਣ, ਅਸੀਂ ਉੱਥੇ ਧਰਨਾ ਸਮਾਪਤ ਕਰ ਦਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਕੀ ਸੀਗੀ ਡੀਸੀ ਸਾਹਿਬ ਤੋਂ ਮੰਗ?
ਅਸੀਂ ਜੀ ਸਾਡਾ ਜੋ ਰੋਸ ਪ੍ਰਦਰਸ਼ਨ ਉਹ ਤਿੰਨ ਵਜੇ ਤੱਕ ਸਾਡਾ ਟਾਈਮ ਸੀ। ਉਹ ਤੋਂ ਬਾਅਦ ਅਸੀਂ ਤਿੰਨ ਵਜੇ ਦਾ ਟਾਈਮ ਡੀਸੀ ਲੁਧਿਆਣਾ ਨੂੰ ਇੱਕ ਮੰਗ ਪੱਤਰ ਦੇਣਾ ਸੀ ਕਿ ਇੱਕ ਕਿਸਾਨ ਵੀਰ ਸਾਡੇ ਦਿੱਲੀ ਦੇ ਵਿੱਚ, ਦਿੱਲੀ ਤੋਂ ਰੋਸ ਪ੍ਰਦਰਸ਼ਨ ਦੇ ਵਿੱਚ ਗਏ ਹੋਏ ਸੀਗੇ, ਸੰਘਰਸ਼ ਦੇ ਵਿੱਚ ਆਉਂਦੇ ਹੋਏ ਝਾਮਣ ਪਿੰਡ ਤੋਂ ਉਹਨਾਂ ਦੀ ਡੈਥ ਹੋ ਗਈ ਸੀ। ਤੇ ਇਸ ਕਰਕੇ ਸਾਡੀ ਕਿਸਾਨ ਜਥੇਬੰਦੀ ਜੋ ਅੱਗੇ ਵੀ ਇਹ ਕਰਦੀ ਹੈ ਕਿ ਡੀਸੀ ਪੱਧਰ ਤੇ ਅਸੀਂ ਮੰਗ ਪੱਤਰ ਦਿੰਦੇ ਹਾਂ ਕਿ ਉਹ ਪਰਿਵਾਰ ਨੂੰ ਪੰਜਾਬ ਸਰਕਾਰ ਨੌਕਰੀ ਦੇਵੇ, ਦਸ ਲੱਖ ਦਾ ਮੁਆਵਜ਼ਾ ਦੇਵੇ ਤੇ ਉਹਨੇ ਸਰਕਾਰ ਦੇ ਕਰਜ਼ੇ ਤੇ ਲੀਖ ਮਾਰੇ। ਉਹ ਮੰਗ ਪੱਤਰ ਅਸੀਂ ਦੇਣਾ ਸੀਗਾ ਉਹਨਾਂ ਨੂੰ, ਤੇ ਸਾਡੇ ਨੁਮਾਇੰਦੇ ਉੱਥੇ ਅੱਧਾ ਘੰਟਾ ਵੇਟ ਕਰ ਕਰਕੇ ਉਹ ਇੱਥੇ ਆ ਕੇ ਸਾਨੂੰ ਮਜਬੂਰਨ ਹੁਣ ਰੋਡ ਜਾਮ ਕਰਨਾ ਪਿਆ ਕਿ ਅਸੀਂ ਤਾਂ ਮੰਗ ਪੱਤਰ ਦੇਣਾ, ਡੀਸੀ ਸਾਹਿਬ ਨੇ ਕਿਹੜਾ ਗਾ ਵੀ ਗੱਲ ਸਾਡੀ ਪੰਜਾਬ ਸਰਕਾਰ ਕੋਲ ਹੀ ਭੇਜਣੀ ਆ ਕਿ ਅਸੀਂ ਜਿਹੜੇ ਸਾਡੇ ਸ਼ਹੀਦ ਹੁੰਦੇ ਨੇ ਘੋਲ ਦੇ ਵਿੱਚ, ਉਹਨਾਂ ਲਈ ਸਾਡੀ ਜਥੇਬੰਦੀਆਂ ਵੱਲੋਂ ਜੋ ਇਹ ਰੱਖਿਆ ਗਿਆ ਕਿ ਉਹਨਾਂ ਨੂੰ ਦਸ ਲੱਖ ਦੀ ਨੌਕਰੀ, ਦਸ ਲੱਖ ਰੁਪਇਆ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਕਰਜ਼ੇ ਦੇ ਲੀਖ। ਅਸੀਂ ਆਹ ਮੰਗ ਪੱਤਰ ਦੇਣਾ ਸੀ। ਅਸੀਂ ਤਾਂ ਆਪਣਾ ਰੋਸ ਮਾਰਚ ਕਰਨ ਲੱਗੇ ਸੀ, ਉਹ ਜਦ ਤੱਕ ਉਹਨਾਂ ਨੇ ਸਾਡੇ ਰੋਸ ਮਾਰਚ ਫੜਿਆ ਹੀ ਨਹੀਂ, ਉੱਥੇ ਸਾਨੂੰ ਮਿਲਿਆ ਹੀ ਨਹੀਂ। ਇਸ ਕਰਕੇ ਅਸੀਂ ਇਸ ਰੋਸ ਪ੍ਰਦਰਸ਼ਨ ਤੇ ਬੈਠੇ ਹਾਂ। ਨਾ ਕੋਈ ਆਪਣਾ ਉਹਨਾਂ ਨੇ ਨੁਮਾਇੰਦਾ ਭੇਜਿਆ, ਨਾ ਸਾਡੇ ਕੋਲੇ ਕੋਈ ਹੋਰ ਆਇਆ ਕਿ ਇਹਨਾਂ ਦਾ ਤੁਸੀਂ ਮੰਗ ਪੱਤਰ ਫੜ ਲਓ। ਸੋ ਇਸ ਕਰਕੇ ਇਹ ਗਲਤ ਰਵੱਈਆ ਵਾ। ਅਸੀਂ ਤਾਂ ਸੈਂਟਰ ਸਰਕਾਰ ਦੇ ਖਿਲਾਫ ਆ। ਇਹ ਸਾਡੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਜੋ ਡੀਸੀ ਇਹੋ ਜਿਹੀ ਗੱਲ ਕਰਨਗੇ ਕਿ ਇਹ ਕਿੱਥੋਂ ਦਾ ਇਨਸਾਫ ਆ, ਅਸੀਂ ਆਪਦੇ ਮੌਲਿਕ ਅਧਿਕਾਰਾਂ ਦੀ ਕਿੱਥੇ ਰਾਖੀ ਕਰ ਲਾਂਗੇ? ਸੋ ਇਹ ਸਾਡਾ ਰੋਸ ਆ ਕਿ ਅਸੀਂ ਇੱਥੇ ਬੈਠੇ ਆ ਕਿ ਸਾਡੇ ਨਾਲ ਆ ਕੇ ਸਾਡਾ ਮੰਗ ਪੱਤਰ ਫੜਨ। ਅਸੀਂ ਤਾਂ ਉਹਨਾਂ ਨੂੰ ਕੋਈ ਹੋਰ ਗੱਲ ਨਹੀਂ ਕਹਿ ਰਹੇ। ਸੋ ਸਰਕਾਰ ਤੱਕ ਪਹੁੰਚਾਉਣਾ ਇਹ ਜ਼ਿੰਮੇਵਾਰੀ ਇਹਨਾਂ ਦੀ ਆ। ਸੋ ਇਸ ਕਰਕੇ ਇਹ ਬਹੁਤ।
ਹਾਂਜੀ, ਦੱਸੋ ਕੀ?
ਹਾਂਜੀ ਹਾਂਜੀ।
ਅਸੀਂ ਡੀਸੀ ਸਾਹਿਬ ਤੋਂ ਟਾਈਮ ਲਿਆ।
ਅਸੀਂ ਡੀਸੀ ਸਾਹਿਬ ਤੋਂ ਸਮਾਂ ਲਿਆ ਸੀ।
ਹਾਂਜੀ ਹਾਂਜੀ।
ਡੀਸੀ ਸਾਹਿਬ ਤੋਂ ਸਮਾਂ ਲੈ ਕੇ ਬਕਾਇਦਾ ਉਹਨਾਂ ਨੇ ਸਵਾ ਤਿੰਨ ਵਜੇ ਦਾ ਸਮਾਂ ਅਸੀਂ ਉਹਨਾਂ ਕੋਲ ਭੇਜਤਾ ਸੀ।
ਜੀ ਜੀ। ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਮੁੜ ਕੇ ਪਹਿਲਾਂ ਮੈਸੇਜ ਭੇਜਤਾ ਵੀ ਪਹਿਲਾਂ ਆ ਜਾਓ।
ਜੀ।
ਅਸੀਂ ਤੁਰੰਤ ਸਟੇਜ ਛੱਡ ਕੇ ਚਲੇ ਗਏ।
ਜੀ ਜੀ।
ਡੀਸੀ ਸਾਹਿਬ ਨੂੰ ਵੇਟ ਕਰਨੀ ਚਾਹੀਦੀ।
ਜੀ ਜੀ। ਕੋਈ ਐਮਰਜੈਂਸੀ ਰਹਿ ਗਈ, ਬਟ ਗੱਲ ਹੋ ਰਹੀ ਸ਼ਾਇਦ, ਦੋ ਮਿੰਟ ਦਿਓ, ਕੋਈ ਗੱਲ ਸ਼ਾਇਦ ਆਈ।
ਹਾਂਜੀ, ਕਰੋ ਕਰੋ, ਅਸੀਂ ਅਸੀਂ ਉੱਥੇ ਖੜੇ ਹਾਂ।
ਮਤਲਬ ਕੋਈ ਮਤਲਬ ਕੋਈ ਇਹ ਨਹੀਂ ਹੈਗਾ ਕਿ ਜਾਣ ਕੇ ਇਦਾਂ ਦਾ, ਕਈ ਵਾਰੀ ਕੋਈ ਐਮਰਜੈਂਸੀ ਆ ਜਾਂਦੀ ਹੈ।
ਨਹੀਂ, ਐਮਰਜੈਂਸੀ ਕਰਾ ਕੇ ਜਾਂਦੇ ਐਮਰਜੈਂਸੀ।
ਚਲੋ, ਅਸੀਂ ਇਹ ਵੀ ਮੰਨ ਲੈਂਦੇ ਹਾਂ। ਉਹਦੇ ਲਈ
ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਮੋਦੀ ਸਾਹਿਬ ਖੱਟਰ ਮੁਰਦਾਬਾਦ। ਸਰਕਾਰਾਂ ਤੇ ਨਾ ਝਾਕ ਕਰੋ, ਸਰਕਾਰਾਂ ਤੇ ਨਾ ਝਾਕ ਕਰੋ, ਸਰਕਾਰਾਂ ਤੇ ਨਾ ਝਾਕ ਕਰੋ। ਸਾਰੇ ਹੀ ਧਰਮਾਂ ਦੇ ਲੋਕਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮਾਤਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਰੋਡ ਬੰਦ ਕੀਤਾ ਜਾਵੇ ਦੋਨੇ ਪਾਸੇ ਤੋਂ। ਸਾਰੇ ਕਿਸਾਨ ਭਰਾਵੋ, ਇਹ ਸਰਕਾਰਾਂ ਦੇ ਕੰਨਾਂ ਦੇ ਜੂੰ ਨਹੀਂ ਸਰਕਦੀ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਡੀਸੀ ਲੁਧਿਆਣਾ ਮੁਰਦਾਬਾਦ, ਡੀਸੀ ਲੁਧਿਆਣਾ ਮੁਰਦਾਬਾਦ, ਡੀਸੀ ਲੁਧਿਆਣਾ ਮੁਰਦਾਬਾਦ, ਡੀਸੀ ਲੁਧਿਆਣਾ ਮੁਰਦਾਬਾਦ। ਸੋ ਸਾਰੇ ਵੀਰੋ, ਇਹ ਆਪਣਾ ਸੰਘਰਸ਼ ਜੋ ਅਸੀਂ ਮੰਗ ਪੱਤਰ ਦੇਣਾ ਚਾਹੁੰਦੇ ਸੀ, ਸਾਡੇ ਕਿਸਾਨ ਵੀਰ ਉਸ ਘੋਲ ਦੇ ਵਿੱਚ ਸ਼ਹੀਦ ਹੋਇਆ ਰਸਤੇ ਦੇ ਵਿੱਚ ਆਉਂਦਾ, ਜੋ ਆਪਣੀ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਨੂੰ ਇਹ ਮੰਗ ਪੱਤਰ ਦਿੱਤਾ ਜਾਂਦਾ ਕਿ ਅਸੀਂ ਜਿਹੜਾ ਸਾਡੇ ਸ਼ਹੀਦ ਹੋਇਆ ਉਹਨੂੰ ਪਰਿਵਾਰ ਨੂੰ ਦਸ ਲੱਖ ਰੁਪਇਆ, ਉੱਥੇ ਸ਼ਹੀਦ ਹੋ ਗਿਆ ਸੀ ਮੋਰਚੇ ਦੇ ਵਿੱਚ। ਇਹ ਸਰਕਾਰ ਅਸੀਂ ਉਹਨਾਂ ਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਅਜੇ ਤੱਕ ਉਹਨਾਂ ਦਾ ਮੰਗ ਪੱਤਰ ਨਹੀਂ ਫੜਿਆ। ਸਾਡੇ ਨੁਮਾਇੰਦੇ ਦੇਣ ਗਏ ਸੀ, ਪਰ ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਦੱਸ ਰਹੇ ਹਾਂ ਕਿ ਡੀਸੀ ਸਾਹਿਬ ਹੁਣ ਇੱਥੇ ਆਓਗੇ, ਅਸੀਂ ਇੱਥੇ ਹੀ ਬੈਠੇ ਹਾਂ ਕਿ ਅਸੀਂ ਇੱਥੇ ਹੀ ਮੰਗ ਪੱਤਰ ਦੇਵਾਂਗੇ, ਹੁਣ ਅਸੀਂ ਅੰਦਰ ਨਹੀਂ ਜਾਣਾ ਮੰਗ ਪੱਤਰ ਦੇਣ। ਮੋਦੀ ਸਰਕਾਰ ਮੁਰਦਾਬਾਦ, ਡੀਸੀ ਲੁਧਿਆਣਾ ਮੁਰਦਾਬਾਦ। ਕੋਈ ਗੱਲ ਨਹੀਂ, ਇਹ ਹੁੰਦੀ ਹੈ ਸਦਕੇ ਇਹ ਹੁੰਦਾ।
ਦੇਖ ਕੇ ਵੀ ਮਾੜਾ ਧਿਆਨ ਨਾਲ
ਅਸੀਂ ਅਸੀਂ ਤੁਹਾਡੇ ਨਾਲ ਹਾਂ,
ਕਰ ਲੋ, ਕਰ ਲੋ ਵੀ ਆਰਾਮ ਨਾਲ ਕਰ ਲੋ ਯਾਰ ਜਲਦੀ।
ਲੋਕਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜੀ ਹਮਾਰੇ ਅਜ਼ਮਾਏ ਹੋਏ ਹੈ, ਅਜ਼ਮਾਏ ਹੋਏ।